ਦੋ ਚੀਜ਼ਾਂ ਜ਼ਿਆਦਾ ਹੀ ਪੰਜਾਬ ਦੇ ਵਿੱਚ ਆ ਗਈਆਂ, ਇੱਕ ਨਸ਼ਾ ਤੇ ਇੱਕ ਆ ਜਿਹੜਾ ਨੈੱਟ ਦੇ ਮਗਰ ਪੈ ਗਈ ਦੁਨੀਆ, ਬਸ ਕੱਲੀਆਂ ਰੀਲਾਂ ਹੀ ਪਾਈ ਚੱਲੋ ਤੇ ਬਸ ਐਂ ਲੱਗਦਾ ਵੀ ਇਹਨਾਂ ਚੀਜ਼ਾਂ ਤੋਂ ਹੀ ਕਮਾਈ ਹੋਊ, ਨਹੀਂ ਤਾਂ ਸਾਡਾ ਸਿਸਟਮ ਚੱਲਣਾ ਹੀ ਨਹੀਂ।
ਹਾਂ, ਇੱਕ ਮੈਂ ਹੋਰ ਸੱਚ ਕਹਾਂ, ਇੱਕ ਨਾ ਬਾਈ ਤੇਰੀ ਪਰਸਨਲ ਜ਼ਿੰਦਗੀ ਮੇਰੀ ਪਰਸਨਲ ਜ਼ਿੰਦਗੀ ਹੈ। ਮੇਰਾ ਤੂੰ ਕਦੇ ਘਰ ਨਹੀਂ ਦੇਖੇਗਾ। ਪਹਿਲਾਂ ਮੈਂ ਆਪਦੀ ਨਿੱਜੀ ਗੱਲ ਦੱਸਾਂ, ਮੇਰਾ ਤੂੰ ਪਰਸਨਲ ਰੂਮ ਨਹੀਂ ਦੇਖੇਗਾ। ਮੈਂ ਕਾਹਤੋਂ ਦਿਖਾਵਾਂ ਲੋਕਾਂ ਨੂੰ ਯਾਰ? ਜਿੰਨੇ ਮੁੰਡੇ ਆ, ਜਿੰਨੇ ਕੁੜੀਆਂ ਆ, ਉਹ ਆਪਦੇ ਪਰਸਨਲ ਚੀਜ਼ਾਂ ਹੀ ਦਿਖਾਈ ਜਾਂਦੀਆਂ ਵੀ ਆਹ ਮੇਰਾ ਜੀ ਕੋਠਾ, ਆਹ ਮੇਰੀ ਜੀ ਗੱਡੀ। ਬਾਈ ਇਹ ਕਿਹਨੇ, ਮਹਾਰਾਜਾ ਰਣਜੀਤ ਸਿੰਘ ਤੋਂ ਕੋਈ ਵੱਡਾ ਹੋਇਆ?
ਬਿਲਕੁਲ ਨਹੀਂ।
ਨਹੀਂ ਹੋਇਆ ਨਾ। ਤੇ ਫਿਰ ਆਪਾਂ ਕਿਹੜੇ ਰਾਹ 'ਚ ਭੱਜੇ ਫਿਰਦੇ ਆ? ਇਹ ਬਈ ਮੈਂ ਕੈਮਰੇ ਵਾਲੇ ਨੂੰ ਸਪੈਸ਼ਲ ਕਹਿਣਾ ਵੀ ਇਹਦੇ ਪਿੱਛੇ ਨਾ ਭੱਜੋ। ਸਮਗਰੀ, ਖੰਡ, ਘਿਓ ਤੇ ਜਿਹਦਾ ਕੋਈ ਬ੍ਰਾਂਡ ਨਹੀਂ ਹੁੰਦਾ, ਜਿਹਨੂੰ ਚਿੱਟਾ ਕਫਨ ਆਂਹਦੇ ਆ, ਮੈਂ ਉਹਨੂੰ ਪਿਆਰ ਕਰਦਾ, ਮੈਂ ਮੌਤ ਨੂੰ ਪਿਆਰ ਕਰਦਾ। ਤੇ ਲੋਕੀ ਜਾਂਦੇ ਆ ਕਿਤੇ ਕਿੱਧਰ ਨੂੰ ਮੱਥਾ ਟੇਕਣ, ਮੈਂ ਸਿਵਿਆਂ ਨੂੰ ਮੱਥਾ ਟੇਕਦਾ। ਇਹ ਮੇਰੀ ਆਪਦੀ ਥਿੰਕਿੰਗ ਆ।
ਆਪਾਂ ਕਹਿ ਸਕਦੇ ਹਾਂ ਮੌਤ ਸੱਚ ਹੈ, ਜਿਉਣਾ ਝੂਠ।
ਹਾਂ, ਉਹ ਸੱਚ ਹੈ।